ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਪ you ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਜਾਣਾ ਹੈਗਾ ਟਾਹਲਾ ਸਾਹਿਬ, ਕਿਉਂਕਿ ਅੱਜ ਸੰਡੇ ਆ, ਬਾਬਾ ਦੀਪ ਸਿੰਘ ਜੀ ਦਾ ਵਾਰ। ਤੇ ਆਪਾਂ ਉੱਥੇ ਜਾ ਕੇ ਫਿਰ ਤੁਹਾਨੂੰ ਵਿਖਾਉਂਦੇ ਆ। ਸਭ ਤੋਂ ਪਹਿਲਾਂ ਮੈਂ ਤਿਆਰ ਤੁਰ ਹੋ ਜਾ, ਫਿਰ ਉੱਥੇ ਚੱਲਦੇ ਆ, ਫਿਰ ਤੁਹਾਨੂੰ ਵਿਖਾਉਂਦੇ ਆ। ਪਲੈਨਿੰਗ ਕੀਤੀ ਅੱਜ ਜਾਣ ਦੀ ਗੁਰਦੁਆਰੇ, ਤੇ ਅੱਜ ਮੀਂਹ ਪੈ ਗਿਆ ਜੀ ਬਾਹਰ। ਹਾਏ ਹਾਏ, ਕਿੰਨਾ ਮੀਂਹ ਪੈਣ ਲੱਗ ਪਿਆ। ਪਰ ਕੋਈ ਨਾ, ਆਪਾਂ ਆਪਣੀ ਪਲੈਨਿੰਗ ਨਹੀਂ ਪਿੱਛੇ ਨਹੀਂ ਹਟਣਾ, ਆਪਾਂ ਜਾ ਕੇ ਰਵਾਂਗੇ ਗੁਰਦੁਆਰੇ। ਤੇ ਫਿਰ ਉੱਥੇ ਜਾ ਕੇ ਤੁਹਾਨੂੰ ਮਿਲਦੇ ਆ। ਤੇ ਤਿਆਰ ਤੁਰ ਹੋ ਜਾ ਪਹਿਲੇ ਮੈਂ। ਤੇ ਹੁਣ ਫਾਈਨਲੀ ਮੈਂ ਹੋ ਚੁੱਕਾ ਰੈਡੀ, ਤੇ ਘਰ ਦੇ ਬਾਕੀ ਆਉਂਦੇ ਹੁਣ ਰੈਡੀ, ਤੇ ਉੱਥੇ ਜਾ ਕੇ ਫਿਰ ਤੁਹਾਨੂੰ ਵਿਖਾਉਂਦੇ ਆ। ਤੇ ਬਾਕੀ ਸਾਡੇ ਘਰੇ ਆਏ ਮੇਰੇ ਪਾਪਾ ਦੀ ਮਾਮੀ, ਇਹਨਾਂ ਨਾਲ ਗੱਲਬਾਤ ਤੁਹਾਡੀ ਕਰਾਉਂਦੇ ਆ। ਇਹ ਹੈਗੇ ਨਾਰਲੀ ਪਿੰਡ ਤੋਂ, ਇੱਥੇ ਨਾਰਲੀ ਪਿੰਡ ਹੈ ਸਾਡਾ। ਤੇ ਹੋਰ ਮਾਮੀ ਕੀ ਕਹਿਣਾ ਚਾਹੋਗੇ? ਹੈਂ, ਕੀ ਕਹਿਣਾ ਚਾਹੋਗੇ? ਬੋਲੋ ਕੁਛ।
ਕੋਈ ਨਹੀਂ ਕਰਦਾ।
ਕੁਛ ਨਹੀਂ ਕਹਿਣਾ। ਬਾਕੀ ਹਲੇ ਮਾਮੀ ਤੋਂ ਥੋੜਾ ਬਹੁਤ ਬੋਲਿਆ ਨਹੀਂ ਜਾਂਦਾ, ਪ੍ਰੋਬਲਮ ਹੈ ਥੋੜੀ ਜਿਹੀ। ਬਾਕੀ ਫਿਰ ਉੱਥੇ ਜਾ ਕੇ ਤੁਹਾਨੂੰ ਵਿਖਾਉਂਦੇ ਆ।
ਆਹੋ, ਉਹਦੇ ਉਹ ਲੱਕੜਾਂ ਵੱਢਣ ਉਹ ਥਾਂ ਪੂਰਾ ਕਰ ਲੈਂਦੇ ਨਾ, ਉਧਰ ਪਖਾ ਬੜਾ ਲੋਕਾਂ। ਆਹੋ ਆਹੋ, ਇੱਥੇ ਨਾਲ ਮੱਥਾ ਟੇਕਦੇ।
ਫਾਈਨਲੀ ਪਹੁੰਚ ਚੁੱਕੇ ਗੁਰਦੁਆਰੇ ਤੇ, ਹੁਣ ਕਰੋ ਗੁਰਦੁਆਰੇ ਦਰਸ਼ਨ।
ਗਿਆਨੀ ਕਾ ਭੋਜਨ ਗਿਆਨ, ਗਿਆਨੀ ਕਾ ਬ੍ਰਹਮ ਧਿਆਨ, ਗਿਆਨੀ ਕਾ ਨਾਹੀ ਧੰਦਾ, ਗਿਆਨੀ ਕਾ ਹੋਏ ਸੋ ਭਲਾ, ਗਿਆਨੀ ਕਾ ਨਾਮ ਰੋਜ਼ਗਾਰ, ਗਿਆਨੀ ਸਦਾ ਸਦ ਜਾਗਤ, ਗਿਆਨੀ ਕੇ ਮਨ ਪਰਮਾਨੰਦ, ਗਿਆਨੀ ਕੀ ਕੀਮਤ ਨਾਹੀ, ਗਿਆਨੀ ਕਾ ਕੌਣ ਜਾਣੇ।
ਭੇਦ। ਗਿਆਨੀ ਕਾ ਕਥਿਆ ਨ ਜਾਏ ਅਲਖ। ਗਿਆਨੀ ਕੀ ਮਿਤ ਕੌਣ ਸਿਮਰਤ ਬੂਝੈ ਮੂਲ। ਕੋ ਵਰਨਾ ਕੋ ਦੇ ਉਪਦੇਸ਼।
ਕਈ ਕੋਟ ਰਾਜ ਸਮੰਦ, ਕਈ ਕੋਟ ਕੀਆ ਚਰ ਜੀਵੈ। ਸਭ ਤੈ ਨਰਕ ਸਮੂਹ ਤੈ ਦੂਰ, ਸੋਹਣਾ ਜੈ ਸਤਸੰਗ। ਗੁਰ ਕੋ ਵਡਿਆ ਸੋ ਪਰਸ। ਭਾਲੇ ਮਾਰ ਗਤ ਪਾਵੈ, ਭਾਲੇ ਸਾਵ ਚਲਾਖੈ। ਜਾਵਤ ਵਿਦਿਆ ਮੈਂ ਰਚੈ, ਭੋਲਾ ਗੈ ਤਿਸ ਭਾਵੈ ਬਖਸ਼ੀਸ਼। ਸਭ ਤਿਸ ਕੀ ਰਾਹ ਪ੍ਰਭ ਰਾਖੈ ਤੇਰਾ ਪਾਵੈ। ਹੋਏ ਗਿਆਨ ਪ੍ਰਗਾਸ।
ਉਹ ਕਰਨੇ ਆ ਜਿਹੜੇ ਪੱਖੇ ਥੋੜੇ ਜਿਹੇ ਵੱਡੇ ਕਰਨ ਤੇ ਇਹਦੇ।
ਸੇਵਾ ਪਾ ਕੇ ਆਪਣਾ ਜੀਵਨ ਸਫਲਾ ਕਰੋ ਜੀ। ਵਾਹਿਗੁਰੂ ਜੀ। ਗੁਰੂ ਘਰ ਦੀਆਂ।
ਹੁਣ ਮੱਥਾ ਟੇਕ ਲਿਆ, ਜੋੜੇ ਲੈ ਲਏ ਆ ਤੇ ਹੁਣ ਆਪਾਂ ਚੱਲੀਏ ਘਰੇ। ਤੇ ਮੈਂ ਲੈ ਲਿਆ ਸਵੀਟ ਕੋਰਨ। ਕਮੈਂਟ ਕਰਕੇ ਦੱਸਿਓ ਕਿਹਦੇ ਕਿਹਦਾ ਫੇਵਰੇਟ ਹੈ ਸਵੀਟ ਕੋਰਨ, ਮੇਰਾ ਤਾਂ ਬੜਾ ਫੇਵਰੇਟ ਹੈ। ਤੇ ਹੁਣ ਫਾਈਨਲੀ ਮੈਂ ਆ ਗਿਆ ਘਰੇ, ਤੇ ਜਿਹੜੇ ਘਰੇ ਆ ਕੇ 10-15 ਮਿੰਟ ਹੀ ਹੋਏ ਹਲੇ ਆਏ ਨੂੰ, ਤੇ ਨੇਰ ਵੇਖੋ ਬਾਹਰ ਕਿੰਨਾ ਆ ਗਿਆ। ਵਿਖਾਉਣਾ ਤੁਹਾਨੂੰ ਜਾ ਕੇ ਬਾਹਰ ਕਿੰਨਾ ਬਾਹਰ ਨੇਰ ਆ ਗਿਆ। ਤੇ ਆਪਾਂ ਅਚਾਰ ਉੱਤੇ ਰੱਖਿਆ ਸੀ, ਅਚਾਰ ਮੈਂ ਲਾਵਾਂ। ਬਾਹਰ ਵੇਖੋ ਕਿੰਨਾ ਠੰਡਾ ਮੌਸਮ ਹੋ ਗਿਆ, ਪੂਰੀ ਹਨੇਰੀ ਆ ਗਈ। ਤੇ ਆ ਆਪਾਂ ਅਚਾਰ ਰੱਖਿਆ ਸੀ, ਮੀਂਹ ਨਾਲ ਭਿੱਜ ਗਿਆ ਸਾਰਾ, ਬਸ ਇਹਦੇ ਅੰਦਰ ਪਾਣੀ ਨਾ ਗਿਆ ਹੋਵੇ। ਬਾਕੀ ਮੌਸਮ ਵੇਖੋ, ਚੈੱਕ ਕਰੋ ਕਿੱਡਾ ਹਵਾ ਚੱਲਣ ਦੀ ਪੂਰੀ, ਪੂਰਾ ਠੰਡਾ ਮੌਸਮ ਹੋ ਗਿਆ, ਅੱਜ ਮਜ਼ਾ ਆਉਣਾ ਪੂਰਾ।
ਚਲੋ ਆਪਾਂ ਹੁਣ ਰੱਖ ਕੇ ਤੇ ਚੱਲੀਏ ਹੁਣ ਥੱਲੇ, ਬੰਦ ਕਰਕੇ। ਤੇ ਹੁਣ ਮੈਂ ਥੱਲੇ ਆ ਗਿਆ ਤੇ ਹਨੇਰੀ ਬੜੀ ਚੱਲਣ ਦੀ ਆ, ਥੋੜੀ ਦੇਰ ਹੁਣ ਬਾਹਰ ਬਈਏ ਤੇ ਹੁਣ ਕਰਦੇ ਆ ਆਪਾਂ ਇਹਦੇ ਨਾਲ ਵਲੌਗ ਨੂੰ ਐਂਡ। ਜੇ ਵਲੌਗ ਵਧੀਆ ਲੱਗੋ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਇਦਾਂ ਦੇ ਵਧੀਆ ਵਧੀਆ ਵਲੌਗ ਵੇਖਣ ਵਾਸਤੇ। Thank you so watching, bye.